ਤੁਸੀਂ ਕਲਾਕਾਰਾਂ ਨੂੰ ਸੁਣੋ ਸਿਰਫ entertainment ਪਰਪਸ ਲਈ, ਉਹ ਤੁਹਾਨੂੰ ਉਹਨੂੰ ਰੋਲ ਮਾਡਲ ਨਾ ਬਣਾਓ। ਉਹਨਾਂ ਦੀ ਨਿੱਜੀ ਜ਼ਿੰਦਗੀ ਵਿੱਚ ਤੁਹਾਨੂੰ ਨਹੀਂ ਪਤਾ ਉਹਨਾਂ ਦੀ ਜ਼ਿੰਦਗੀ 'ਚ ਕੀ ਚੱਲ ਰਿਹਾ ਹੈ। ਰੋਲ ਮਾਡਲ ਤੁਹਾਨੂੰ ਜਿਨ੍ਹਾਂ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਦੇਸ਼ ਲਈ ਗੁਰੂਆਂ ਪੀਰਾਂ ਨੂੰ ਮੰਨੋ ਆਪਣਾ ਰੋਲ ਮਾਡਲ। ਵੀ ਤੁਹਾਡਾ ਹਊਆ ਬਣਾਉਣ ਵਾਸਤੇ ਨਾ ਇੱਕ ਕ੍ਰੀਏਟ ਕਰਨ ਨੂੰ ਵੀ ਹਾਸ਼ ਜੀ ਵੀ ਆ ਗਏ, ਆ ਗਏ, ਓਏ ਆ ਗਿਆ।
ਵੀ ਆ ਗਏ, ਆ ਗਏ, ਆ ਗਏ, ਆ ਗਏ।
ਮੰਨਦਾ ਸਭ ਨੂੰ ਥ੍ਰੈਟ ਹੋਣਾ, ਕਲਾਕਾਰਾਂ ਨੂੰ ਕੋਈ ਥ੍ਰੈਟ ਹੈਗਾ ਤਦ ਹੀ ਇਹਨਾਂ ਨਾਲ ਸਿਕਿਉਰ ਪੁਲਿਸ ਵੀ ਫਿਰਦੀ ਹੈ, ਸਾਡੇ ਨਾਲ ਤਾਂ ਕੋਈ ਨਹੀਂ ਗਨਮੈਨ ਜਾਂਦਾ।
ਬਿਲਕੁਲ। ਧੱਕੇ ਮਾਰ ਕੇ ਫਿਰ ਤੁਸੀਂ ਕ੍ਰੀਏਟ ਕਰਦੇ ਮਾਹੌਲ, ਲੋਕ ਕਈ ਤੁਹਾਨੂੰ ਦੱਸਿਆ ਬੱਚੇ ਨੂੰ ਪਿੱਛੇ ਤੁਸੀਂ ਸਟੇਜ ਤੇ ਦੇਖਿਆ ਹੋਣਾ, ਫਿਰ ਤੁਸੀਂ ਮਿੰਨਤਾਂ ਤਰਲੇ ਕਰਦੇ ਉੱਥੇ ਬਹਿ ਬਹਿ ਕੇ ਬੰਦੇ ਨੂੰ ਭੱਜਣ ਵਾਲੀ ਗੱਲ ਬਣ ਜਾਂਦੀ, ਕੇਰੀਆ ਜਾਂ ਮਾਹੌਲ ਬਣ ਜਾਂਦਾ।
ਹਾਂਜੀ, ਕਿਸੇ ਸ਼ੋਅ ਦੇ ਉੱਤੇ ਗੱਲ ਕਰ ਰਹੇ ਵੀਰੇ ਤੁਸੀਂ ਤਾਂ, ਚੱਲ ਤੁਹਾਡੀ ਵੀ ਗੱਲ ਠੀਕ ਹੈ। ਇੱਕ ਸ਼ੋਅ ਦੀ ਕੋਈ ਗੱਲ ਹੈ, ਪਿੱਛੇ ਮੈਂ ਨਿਊਜ਼ ਦੇਖੀ, ਕਿਸੇ ਸਿੰਘ ਵੀਰ ਨੂੰ ਧੱਕਾ ਵੱਜ ਗਿਆ ਬਾਉਂਸਰਾਂ ਵੱਲੋਂ, ਉਹਦੀ ਪੱਗ ਵੀ ਲਹਿ ਗਈ, ਉਹਦਾ ਹੀ ਖੇਤ ਸੀ ਬੰਦੇ ਦਾ।
ਬਿਲਕੁਲ। ਹਾਂ ਬਿਲਕੁਲ, ਬਹੁਤ ਬਹੁਤ ਵੱਡੀ
ਤੁਸੀਂ ਸੁਣੀ ਹੋਣੀ ਕੋਈ ਗੱਲ, ਉਹ ਬੰਦੇ ਰੌਲਾ ਪੈ ਗਿਆ ਤੇ ਮੈਂ ਜਦੋਂ ਇੰਟਰਵਿਊ ਦੇਖੀ, ਹਾਂਜੀ, ਜਦੋਂ ਮੈਂ ਦੇਖਿਆ, ਹੁਣ ਮੈਂ ਗੁਲਾਬ ਬਾਈ ਦੀ ਗਲਤੀ ਤਾਂ ਕੱਢੂੰਗਾ ਨਹੀਂ, ਵੀਰਾ ਤਾਂ ਗਾ ਰਿਹਾ ਨਾ, ਵੀਰੇ ਨੂੰ ਕੀ ਪਤਾ ਕੀ ਹੋ ਰਿਹਾ।
ਗੁਲਾਬ ਬਾਈ ਦਾ ਸ਼ੋਅ ਸੀ।
ਉਹ ਬੰਦਿਆਂ ਨੂੰ ਪਿੱਛੇ ਧਿਆਨ ਦੇਣਾ ਚਾਹੀਦਾ ਵੀਰੇ, ਜੇ ਕੋਈ ਤੁਹਾਨੂੰ ਪਿਆਰ ਮੁਹੱਬਤ ਕਰਦਾ ਹੈ, ਆਉਂਦਾ ਵੀ ਹੈ। ਪਹਿਲੀ ਗੱਲ ਤਾਂ ਵੀਰੇ ਮੈਨੂੰ ਵੀ ਦੋ ਲੋਕਾਂ ਨੂੰ ਵੀ ਮੈਂ ਬੇਨਤੀ ਕਰੂੰਗਾ, ਤੁਸੀਂ ਕਲਾਕਾਰਾਂ ਨੂੰ ਸੁਣੋ ਸਿਰਫ entertainment ਪਰਪਸ ਲਈ, ਉਹ ਤੁਹਾਨੂੰ ਉਹਨੂੰ ਰੋਲ ਮਾਡਲ ਨਾ ਬਣਾਓ। ਉਹਨਾਂ ਦੀ ਨਿੱਜੀ ਜ਼ਿੰਦਗੀ ਵਿੱਚ ਤੁਹਾਨੂੰ ਨਹੀਂ ਪਤਾ ਉਹਨਾਂ ਦੀ ਜ਼ਿੰਦਗੀ 'ਚ ਕੀ ਚੱਲ ਰਿਹਾ ਹੈ। ਰੋਲ ਮਾਡਲ ਤਾਂ ਤੁਹਾਨੂੰ ਭਗਤ ਸਿੰਘ ਨੂੰ ਮੰਨਣਾ ਚਾਹੀਦਾ ਹੈ। ਰੋਲ ਮਾਡਲ ਤੁਹਾਨੂੰ ਜਿਨ੍ਹਾਂ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਦੇਸ਼ ਲਈ ਗੁਰੂਆਂ ਪੀਰਾਂ ਨੂੰ ਮੰਨੋ ਆਪਣਾ ਰੋਲ ਮਾਡਲ। ਫੋਟੋ ਖਿਚਾਉਣ ਦਾ ਵੀ ਇੱਕ ਦਾਇਰਾ ਹੋਣਾ ਚਾਹੀਦਾ ਵੀਰੇ, ਕਿਸ ਨੇ ਖਿਚਾਉਣੀ ਹੈ ਇੱਕ ਸ਼ੌਂਕ ਲਈ, ਇੰਸਟਾ Facebook ਦਾ ਜ਼ਮਾਨਾ ਹੈ।
ਬਿਲਕੁਲ।
ਪਰ ਵੀਰੇ ਲੋਕ ਵੀ ਕਈ ਵਾਰ ਇੱਕ ਧੱਕਾ ਮੁੱਕੀ ਕਰ ਦਿੰਦਾ, ਮੈਂ ਮੰਨਦਾ ਹਰੇਕ ਬੰਦਾ ਸੇਮ ਨਹੀਂ ਹੁੰਦਾ, ਪਰ ਵੀਰੇ ਜ਼ਿਆਦਾਤਰ ਜੋ ਮੈਂ ਦੇਖਦਾ ਵੀ ਤੁਹਾਡਾ ਹਊਆ ਬਣਾਉਣ ਵਾਸਤੇ ਨਾ ਇੱਕ ਕ੍ਰੀਏਟ ਕਰਨ ਨੂੰ ਵੀ ਹਾਸ਼ ਜੀ ਵੀ ਆ ਗਏ, ਆ ਗਏ, ਓਏ ਆ ਗਿਆ, ਬਸ ਮਤਲਬ ਐਦਾਂ ਦੀ ਫੀਲਿੰਗ ਕ੍ਰੀਏਟ ਕਰਨ ਵਾਸਤੇ ਨਾ ਵੀ ਆ ਗਿਆ, ਉਹ ਤਾਂ ਕਰਕੇ ਵੀਰੇ ਧੱਕਾ ਮੁੱਕੀ ਚੱਲਦੀ ਹੈ।
ਵੀ ਆ ਗਏ, ਆ ਗਏ, ਆ ਗਏ, ਆ ਗਏ।
ਮੰਨਦਾ ਸਭ ਨੂੰ ਥ੍ਰੈਟ ਹੋਣਾ, ਕਲਾਕਾਰਾਂ ਨੂੰ ਕੋਈ ਥ੍ਰੈਟ ਹੈਗਾ ਤਦ ਹੀ ਇਹਨਾਂ ਨਾਲ ਸਿਕਿਉਰ ਪੁਲਿਸ ਵੀ ਫਿਰਦੀ ਹੈ, ਸਾਡੇ ਨਾਲ ਤਾਂ ਕੋਈ ਨਹੀਂ ਗਨਮੈਨ ਜਾਂਦਾ।
ਬਿਲਕੁਲ।
ਤੁਸੀਂ ਕਲਾਕਾਰਾਂ ਨੂੰ ਸੁਣੋ ਸਿਰਫ entertainment ਪਰਪਸ ਲਈ, ਉਹ ਤੁਹਾਨੂੰ ਉਹਨੂੰ ਰੋਲ ਮਾਡਲ ਨਾ ਬਣਾਓ। ਉਹਨਾਂ ਦੀ ਨਿੱਜੀ ਜ਼ਿੰਦਗੀ ਵਿੱਚ ਤੁਹਾਨੂੰ ਨਹੀਂ ਪਤਾ ਉਹਨਾਂ ਦੀ ਜ਼ਿੰਦਗੀ 'ਚ ਕੀ ਚੱਲ ਰਿਹਾ ਹੈ। ਰੋਲ ਮਾਡਲ ਤੁਹਾਨੂੰ ਜਿਨ੍ਹਾਂ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਦੇਸ਼ ਲਈ ਗੁਰੂਆਂ ਪੀਰਾਂ ਨੂੰ ਮੰਨੋ ਆਪਣਾ ਰੋਲ ਮਾਡਲ। ਵੀ ਤੁਹਾਡਾ ਹਊਆ ਬਣਾਉਣ ਵਾਸਤੇ ਨਾ ਇੱਕ ਕ੍ਰੀਏਟ ਕਰਨ ਨੂੰ ਵੀ ਹਾਸ਼ ਜੀ ਵੀ ਆ ਗਏ, ਆ ਗਏ, ਓਏ ਆ ਗਿਆ।
ਵੀ ਆ ਗਏ, ਆ ਗਏ, ਆ ਗਏ, ਆ ਗਏ।
ਮੰਨਦਾ ਸਭ ਨੂੰ ਥ੍ਰੈਟ ਹੋਣਾ, ਕਲਾਕਾਰਾਂ ਨੂੰ ਕੋਈ ਥ੍ਰੈਟ ਹੈਗਾ ਤਦ ਹੀ ਇਹਨਾਂ ਨਾਲ ਸਿਕਿਉਰ ਪੁਲਿਸ ਵੀ ਫਿਰਦੀ ਹੈ, ਸਾਡੇ ਨਾਲ ਤਾਂ ਕੋਈ ਨਹੀਂ ਗਨਮੈਨ ਜਾਂਦਾ।
ਬਿਲਕੁਲ। ਧੱਕੇ ਮਾਰ ਕੇ ਫਿਰ ਤੁਸੀਂ ਕ੍ਰੀਏਟ ਕਰਦੇ ਮਾਹੌਲ, ਲੋਕ ਕਈ ਤੁਹਾਨੂੰ ਦੱਸਿਆ ਬੱਚੇ ਨੂੰ ਪਿੱਛੇ ਤੁਸੀਂ ਸਟੇਜ ਤੇ ਦੇਖਿਆ ਹੋਣਾ, ਫਿਰ ਤੁਸੀਂ ਮਿੰਨਤਾਂ ਤਰਲੇ ਕਰਦੇ ਉੱਥੇ ਬਹਿ ਬਹਿ ਕੇ ਬੰਦੇ ਨੂੰ ਭੱਜਣ ਵਾਲੀ ਗੱਲ ਬਣ ਜਾਂਦੀ, ਕੇਰੀਆ ਜਾਂ ਮਾਹੌਲ ਬਣ ਜਾਂਦਾ।
ਹਾਂਜੀ, ਕਿਸੇ ਸ਼ੋਅ ਦੇ ਉੱਤੇ ਗੱਲ ਕਰ ਰਹੇ ਵੀਰੇ ਤੁਸੀਂ ਤਾਂ, ਚੱਲ ਤੁਹਾਡੀ ਵੀ ਗੱਲ ਠੀਕ ਹੈ। ਇੱਕ ਸ਼ੋਅ ਦੀ ਕੋਈ ਗੱਲ ਹੈ, ਪਿੱਛੇ ਮੈਂ ਨਿਊਜ਼ ਦੇਖੀ, ਕਿਸੇ ਸਿੰਘ ਵੀਰ ਨੂੰ ਧੱਕਾ ਵੱਜ ਗਿਆ ਬਾਉਂਸਰਾਂ ਵੱਲੋਂ, ਉਹਦੀ ਪੱਗ ਵੀ ਲਹਿ ਗਈ, ਉਹਦਾ ਹੀ ਖੇਤ ਸੀ ਬੰਦੇ ਦਾ।
ਬਿਲਕੁਲ। ਹਾਂ ਬਿਲਕੁਲ, ਬਹੁਤ ਬਹੁਤ ਵੱਡੀ
ਤੁਸੀਂ ਸੁਣੀ ਹੋਣੀ ਕੋਈ ਗੱਲ, ਉਹ ਬੰਦੇ ਰੌਲਾ ਪੈ ਗਿਆ ਤੇ ਮੈਂ ਜਦੋਂ ਇੰਟਰਵਿਊ ਦੇਖੀ, ਹਾਂਜੀ, ਜਦੋਂ ਮੈਂ ਦੇਖਿਆ, ਹੁਣ ਮੈਂ ਗੁਲਾਬ ਬਾਈ ਦੀ ਗਲਤੀ ਤਾਂ ਕੱਢੂੰਗਾ ਨਹੀਂ, ਵੀਰਾ ਤਾਂ ਗਾ ਰਿਹਾ ਨਾ, ਵੀਰੇ ਨੂੰ ਕੀ ਪਤਾ ਕੀ ਹੋ ਰਿਹਾ।
ਗੁਲਾਬ ਬਾਈ ਦਾ ਸ਼ੋਅ ਸੀ।
ਉਹ ਬੰਦਿਆਂ ਨੂੰ ਪਿੱਛੇ ਧਿਆਨ ਦੇਣਾ ਚਾਹੀਦਾ ਵੀਰੇ, ਜੇ ਕੋਈ ਤੁਹਾਨੂੰ ਪਿਆਰ ਮੁਹੱਬਤ ਕਰਦਾ ਹੈ, ਆਉਂਦਾ ਵੀ ਹੈ। ਪਹਿਲੀ ਗੱਲ ਤਾਂ ਵੀਰੇ ਮੈਨੂੰ ਵੀ ਦੋ ਲੋਕਾਂ ਨੂੰ ਵੀ ਮੈਂ ਬੇਨਤੀ ਕਰੂੰਗਾ, ਤੁਸੀਂ ਕਲਾਕਾਰਾਂ ਨੂੰ ਸੁਣੋ ਸਿਰਫ entertainment ਪਰਪਸ ਲਈ, ਉਹ ਤੁਹਾਨੂੰ ਉਹਨੂੰ ਰੋਲ ਮਾਡਲ ਨਾ ਬਣਾਓ। ਉਹਨਾਂ ਦੀ ਨਿੱਜੀ ਜ਼ਿੰਦਗੀ ਵਿੱਚ ਤੁਹਾਨੂੰ ਨਹੀਂ ਪਤਾ ਉਹਨਾਂ ਦੀ ਜ਼ਿੰਦਗੀ 'ਚ ਕੀ ਚੱਲ ਰਿਹਾ ਹੈ। ਰੋਲ ਮਾਡਲ ਤਾਂ ਤੁਹਾਨੂੰ ਭਗਤ ਸਿੰਘ ਨੂੰ ਮੰਨਣਾ ਚਾਹੀਦਾ ਹੈ। ਰੋਲ ਮਾਡਲ ਤੁਹਾਨੂੰ ਜਿਨ੍ਹਾਂ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਦੇਸ਼ ਲਈ, ਗੁਰੂਆਂ ਪੀਰਾਂ ਨੂੰ ਮੰਨੋ ਆਪਣਾ ਰੋਲ ਮਾਡਲ। ਫੋਟੋ ਖਿਚਾਉਣ ਦਾ ਵੀ ਇੱਕ ਦਾਇਰਾ ਹੋਣਾ ਚਾਹੀਦਾ ਵੀਰੇ, ਕਿਸ ਨੇ ਖਿਚਾਉਣੀ ਹੈ ਇੱਕ ਸ਼ੌਂਕ ਲਈ, ਇੰਸਟਾ Facebook ਦਾ ਜ਼ਮਾਨਾ ਹੈ। ਪਰ ਵੀਰੇ ਲੋਕ ਵੀ ਕਈ ਵਾਰ ਇੱਕ ਧੱਕਾ ਮੁੱਕੀ ਕਰ ਦਿੰਦੇ, ਮੈਂ ਮੰਨਦਾ ਹਰੇਕ ਬੰਦਾ ਸੇਮ ਨਹੀਂ ਹੁੰਦਾ, ਪਰ ਵੀਰੇ ਜ਼ਿਆਦਾਤਰ ਜੋ ਮੈਂ ਦੇਖਦਾ ਵੀ ਤੁਹਾਡਾ ਹਊਆ ਬਣਾਉਣ ਵਾਸਤੇ ਨਾ ਇੱਕ ਕ੍ਰੀਏਟ ਕਰਨ ਨੂੰ ਵੀ ਹਾਸ਼ ਜੀ ਵੀ ਆ ਗਏ, ਆ ਗਏ, ਓਏ ਆ ਗਿਆ, ਬਸ ਮਤਲਬ ਐਦਾਂ ਦੀ ਫੀਲਿੰਗ ਕ੍ਰੀਏਟ ਕਰਨ ਵਾਸਤੇ ਨਾ ਵੀ ਆ ਗਿਆ, ਉਹ ਤਾਂ ਕਰਕੇ ਵੀਰੇ ਧੱਕਾ ਮੁੱਕੀ ਚੱਲਦੀ ਹੈ।
ਵੀ ਆ ਗਏ, ਆ ਗਏ, ਆ ਗਏ, ਆ ਗਏ।
ਮੰਨਦਾ ਸਭ ਨੂੰ ਥ੍ਰੈਟ ਹੋਣਾ, ਕਲਾਕਾਰਾਂ ਨੂੰ ਕੋਈ ਥ੍ਰੈਟ ਹੈਗਾ, ਤਦ ਹੀ ਇਹਨਾਂ ਨਾਲ ਸਿਕਿਉਰਿਟੀ ਪੁਲਿਸ ਵੀ ਫਿਰਦੀ ਹੈ, ਸਾਡੇ ਨਾਲ ਤਾਂ ਕੋਈ ਨਹੀਂ ਗਨਮੈਨ ਜਾਂਦਾ।
ਬਿਲਕੁਲ।